ਹੁਣ ਆਪਾਂ ਆਏ ਆ Rai bular ਜੀ ਦੀ ਹਵੇਲੀ ਦੇਖਣ, ਜੋ ਅੱਜ ਵੀ ਮੌਜੂਦ ਆ ਉਸੇ ਹਾਲਾਤ ਦੇ ਵਿੱਚ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ। ਤੇ ਇਹ ਪਿੰਡ ਆ ਤੇ ਇੱਥੇ ਦੇਖ ਸਕਦੇ ਹੋ ਤੁਸੀਂ ਅੱਜ ਵੀ ਕੱਚੇ ਘਰ ਨੇ, ਕੱਚੇ ਢਾਰੇ ਨੇ। ਤੇ ਇਹ ਚਲੋ ਭੰਗੜਾ ਤਾਂ ਪਾ ਕੇ ਦਿਖਾ ਦਿਓ ਮਾੜਾ ਜਿਹਾ ਫਿਰ। ਵਾਹ ਵਾਹ, ਆਹ ਆਹ ਰੌਣਕਾਂ ਕਿਤੇ ਲੱਭਣੀਆਂ? ਕਿਤੇ ਨਹੀਂ ਲੱਭਣੀਆਂ, ਇੱਥੇ ਹੀ ਆ ਇਹ ਰੌਣਕਾਂ। ਵਾਹ।
ਪੁਰਾਣੇ ਵੇਲਿਆਂ ਦੇ ਵਿੱਚ ਇਹ ਇੱਕ ਸ਼ਹਿਰ ਹੁੰਦਾ ਸੀ, ਇੱਕ ਬਸਤੀ ਹੁੰਦੀ ਸੀ ਪੂਰੀ, ਜਿਹੜੀ ਗਰਕ ਹੋਈ ਸੀਗੀ।
ਅੱਛਾ ਜੀ, ਅੱਛਾ, ਇਹ ਜਗ੍ਹਾ ਜਿੱਥੇ ਆਪਾਂ ਜਾ ਰਹੇ ਹਾਂ ਹੁਣ।
ਇਹ ਜਿ- ਜਿੱਥੇ ਹੁਣ ਆਪਾਂ ਜਾ ਰਹੇ ਹਾਂ, ਦੇਖੋ ਨਾ ਉੱਚਾ ਅ, ਉੱਚਾ ਟਿੱਬਾ ਹੈ।
ਆਂਦੇ ਹੋ ਤੁਸੀਂ ਨਨਕਾਣਾ ਸਾਹਿਬ?
ਨਨਕਾਣਾ ਸਾਹਿਬ ਇੱਥੇ ਘਰ ਆ ਸਾਡਾ ਸਾਹਮਣੇ ਹੈਗਾ।
ਅੱਛਾ, ਠੀਕ ਹੈ।
ਅਸੀਂ ਬਚਪਨ ਤੋਂ ਇੱਥੇ ਸਾਡੀ ਹਾਂ, ਜਾਂਦੇ, ਸਾਰੇ ਜਾਂਦੇ।
ਗੁਰਦੁਆਰਾ ਸਾਹਿਬ ਜਾਂਦੇ ਹੋ ਤੁਸੀਂ ਸਾਰੇ? ਸਾਡੇ ਫੈਮਲੀਜ਼ ਵਗੈਰਾ ਜਾਂਦੇ ਨੇ?
ਸਾਰੀ ਫੈਮਿਲੀ ਜਾਂਦੇ ਸਾਡੀ।
ਇਹ ਦੇਖ ਲਓ ਜੀ, ਮੁਸਲਿਮ ਵੀਰ ਆ ਤੇ ਦੇਖ ਲਓ ਸਾਰੇ ਨਨਕਾਣਾ ਸਾਹਿਬ ਨਾਲ ਜੁੜੇ ਹੋਏ ਆ, ਗੁਰੂ ਨਾਨਕ ਜੀ ਨਾਲ ਜੁੜੇ ਹੋਏ ਆ ਇਹ ਲੋਕ, ਤੇ ਬਹੁਤ ਇਹ ਪਿਆਰ ਕਰਦੇ ਆ ਯਾਰ।
ਸਾਡੀ ਪੂਰੀ ਫੈਮਿਲੀ ਜਾਂਦੀ ਆ।
ਇੱਕ ਸਾਡੇ ਜੀ ਨਾ ਇੱਕ ਇਹ ਦੱਸਿਆ ਗਿਆ ਕਿ ਪਾਕਿਸਤਾਨ ਏਦਾਂ, ਪਾਕਿਸਤਾਨ ਓਦਾਂ, ਪਰ ਜਦੋਂ ਤੁਸੀਂ ਇੱਥੇ ਆ ਕੇ ਦੇਖਦੇ ਹੋ ਨਾ, ਇਹ ਬਹੁਤ ਸੇਫ ਕੰਟਰੀ ਆ, ਮਤਲਬ ਸਰਦਾਰਾਂ ਦੇ ਲਈ ਤੇ ਬਹੁਤ ਸੇਫ ਆ, ਬਹੁਤ ਪਿਆਰ ਕਰਦੇ। ਕਿਤੇ ਵੀ ਜਾਈਏ ਹਰ ਜਗ੍ਹਾ ਇਹ ਚਾਹ ਪਾਣੀ ਪੁੱਛਦੇ ਆ, ਹਰ ਜਗ੍ਹਾ ਘੇਰ ਕੇ ਫੋਟੋਆਂ ਕਰਵਾਉਂਦੇ ਆ ਤੇ ਬਹੁਤ ਪਿਆਰ ਕਰਦੇ ਆ। ਤੇ ਹੁਣ ਆਪਾਂ Rai bular ਜੀ ਦੀ ਉਸ ਮਜ਼ਾਰ ਤੇ ਪਹੁੰਚ ਗਏ ਆ ਜਿੱਥੇ ਉਹਨਾਂ ਦਾ ਅਸਥਾਨ ਬਣਿਆ ਹੋਇਆ। ਆਓ ਚੱਲਦੇ ਆ ਉਸ ਵੱਲ ਨੂੰ। ਇਹਨੂੰ Rai bular ਪਾਰਕ ਦਾ ਨਾਮ ਦਿੱਤਾ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਬਾਹਰ ਉਹਨਾਂ ਦੇ ਫੋਟੋ ਲੱਗੀ ਆ, Rai bular ਪਾਰਕ। ਤੇ ਇਸ ਤਰਫ ਇਹਦੇ ਪੰਜਾਬੀ ਦੇ ਵਿੱਚ ਲਿਖਿਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਧਰ Rai bular ਪਾਰਕ ਤੇ ਕੁਛ ਇਸ ਤਰ੍ਹਾਂ ਦਾ ਇਹਦਾ ਬਾਹਰਲੀ ਸਾਈਡ ਆਲਾ ਦੁਆਲਾ, ਕੁਛ ਦੁਕਾਨਾਂ ਨੇ ਇਹਦੇ ਬਾਹਰਲੀ ਸਾਈਡ ਤੇ ਇੱਧਰ ਕੁਛ ਸਟੂਡੈਂਟ ਵਗੈਰਾ ਜਾ ਰਹੇ ਨੇ ਅੰਦਰ। ਆਓ ਭਾਈ ਸਾਹਿਬ ਜੀ, ਭਾਜੀ ਆਪਣੇ ਨਾਲ, ਨਾਲੇ ਭਾਜੀ ਕੋ ਆਪਾਂ ਪੂਰੀ ਪ੍ਰੋਪਰ ਹਿਸਟਰੀ ਜਾਣਾਂਗੇ ਤੇ ਨਾਲ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਇਹ ਹੈ ਜੀ ਉਸ ਵੱਲ ਨੂੰ ਜਾਂਦਾ ਰਾਹ।
ਇਹ ਜੀ ਰਾਏ ਬੁਲਾਰ ਖਾਂ ਭੱਟੀ ਦੇ ਅ, ਮਜ਼ਾਰ ਤੇ ਅਸੀਂ ਜਾ ਰਹੇ ਹਾਂ। ਇਹ ਇਹ ਜਿਹੜਾ ਅ, ਜਿੱਥੇ ਅਸੀਂ ਜਾ ਰਹੇ ਹਾਂ, ਇਹਨੂੰ ਅੱਜ ਕੱਲ੍ਹ ਧੌਲਰ ਵਾਲਾ ਕਬਰਸਤਾਨ ਕਿਹਾ ਜਾਂਦਾ।
ਕਿਹੜਾ? ਢੋਲਰ ਵਾਲਾ?
ਧੌਲਰ, ਧੌਲਰ ਵਾਲਾ ਕਬਰਸਤਾਨ।
ਅੱਛਾ, ਧੋਲਰ ਵਾਲਾ,
ਧੌਲਰ ਕਹਿੰਦੇ ਨੇ ਉੱਚੀ ਜਗ੍ਹਾ ਨੂੰ।
ਠੀਕ ਜੀ।
ਅੱਛਾ, ਇਹ ਜਿਹੜਾ ਕਹਿੰਦੇ ਸੀ ਪੁਰਾਣੇ ਵੇਲਿਆਂ ਦੇ ਵਿੱਚ ਇਹ ਇੱਕ ਸ਼ਹਿਰ ਹੁੰਦਾ ਸੀ, ਇੱਕ ਬਸਤੀ ਹੁੰਦੀ ਸੀ ਪੂਰੀ, ਜਿਹੜੀ ਗਰਕ ਹੋਈ ਸੀਗੀ।
ਅੱਛਾ ਜੀ, ਅੱਛਾ, ਇਹ ਜਗ੍ਹਾ ਜਿੱਥੇ ਆਪਾਂ ਜਾ ਰਹੇ ਹਾਂ ਹੁਣ।
ਇਹ ਜਿ- ਜਿੱਥੇ ਹੁਣ ਆਪਾਂ ਜਾ ਰਹੇ ਹਾਂ, ਦੇਖੋ ਨਾ ਉੱਚਾ ਅ, ਉੱਚਾ ਟਿੱਬਾ ਹੈ।
ਹਾਂਜੀ
ਠੀਕ ਹੈ ਜੀ। ਤੇ ਇਹੋ ਹੀ ਜਦੋਂ ਅਸੀਂ ਹੜੱਪਾ ਜਾਂਦੇ ਹਾਂ ਨਾ, ਉੱਥੇ ਉੱਥੋਂ ਉਹਨੂੰ ਵਿਜ਼ਿਟ ਕਰਦੇ ਆ, ਤੇ ਇੱਥੇ ਔਰ ਉੱਥੇ ਦੇ ਜਿਹੜੇ ਬਰਤਨ ਨੇ, ਇੱਥੋਂ ਦੀ ਜਿਹੜੀ ਇੱਟ ਹੈ ਜਾਂ ਜਿਹੜੀ ਟੁੱਟ ਭੰਨ ਜਿੰਨੀ ਵੀ ਹੈ, ਉਹਦੇ ਤੇ ਇਹਦੇ 'ਚ ਬਿਲਕੁਲ ਸਿਮਿਲੈਰਿਟੀ ਨਜ਼ਰ ਆਉਂਦੀ ਹੈ।
ਹਾਂਜੀ, ਹਾਂਜੀ। ਹਾਂਜੀ। ਅੱਛਾ ਜੀ, ਮਤਲਬ ਇਹ ਪੁਰਾਣਾ ਜਿਹੜਾ ਗਰਕ ਹੋਇਆ ਤੇ ਉਸ ਤੋਂ ਬਾਅਦ ਉਹਦਾ ਮਲਬਾ ਨਿਕਲ ਰਿਹਾ ਥੱਲੋਂ।
ਹਾਂਜੀ, ਇਹਨੂੰ ਮਲਬਾ ਜਿਹੜਾ ਨਿਕਲ ਰਿਹਾ, ਇਹਨੂੰ ਫਿਰ ਇਸ ਕਰਕੇ ਉਹ ਇੰਡਸ ਸਿਵਲਾਈਜੇਸ਼ਨ ਦੇ ਨਾਲ ਵੀ ਇਹਨੂੰ ਜੋੜਦੇ ਨੇ ਵੀ ਇਹ ਉਸ ਵੇਲੇ ਦੀ।
ਠੀਕ ਜੀ।
ਇਹ ਹੁਣ ਇਹ ਬਜ਼ੁਰਗ ਬੈਠੇ ਹੋਏ ਨੇ ਇੱਥੇ।
ਸਲਾਮ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਜੀ?
ਹਾਂ,
ਬਹੁਤ ਵਧੀਆ ਜੀ।
ਤੇ ਇਹ ਹੁਣ ਇਹ ਫਿਰ ਇਹਦੇ ਕਰਕੇ ਨਾ ਇਹ ਇਹਨੂੰ ਕਈ ਲੋਕ ਉੱਚਾ ਟਿੱਬਾ ਕਹਿੰਦੇ ਅੱਜ ਕੱਲ੍ਹ। ਇਹ ਇਹ ਕਿਉਂਕਿ ਉੱਚੀ ਜਗ੍ਹਾ ਸੀ, ਫਿਰ ਇਹਨੂੰ ਕਬਰਸਤਾਨ ਦਾ ਨਾਂ ਦੇ ਦਿੱਤਾ ਗਿਆ।
ਜੀ।
ਫਿਰ ਹੁਣ ਜਦੋਂ ਕੋਈ ਪੂਰਾ ਹੁੰਦਾ ਜਿਵੇਂ ਆਪਣੇ ਮੁਸਲਮਾਨ ਭਾਈਚਾਰੇ ਚੋਂ, ਫਿਰ ਇੱਥੇ ਆ ਕੇ ਉਹਨੂੰ ਦਫਨਾ ਦਿੰਦੇ ਆ।
ਹਾਂਜੀ। ਅੱਛਾ, ਇੱਥੇ ਦਫਨਾਉਂਦੇ ਨੇ?
ਹਾਂਜੀ, ਇਹ ਉੱਤੇ ਤੁਸੀਂ ਦੇਖੋਗੇ ਨਾਲ ਨਾਲ ਕਬਰਾਂ ਵੀ ਬਣੀਆਂ ਹੋਈਆਂ ਨੇ। ਆਹ ਜਿਹੜਾ, ਹਾਂਜੀ ਹਾਂਜੀ, ਡੈਥ ਹੋ ਜਾਂਦੀ,
ਅੱਛਾ, ਜਿਹੜੇ ਆਸ-ਪਾਸ ਦੇ ਇੱਥੇ ਦੇ ਲੋਕ ਆ ਜਿਹੜੇ ਜਿਨ੍ਹਾਂ ਜਿਨ੍ਹਾਂ ਦੀ ਡੈਥ ਹੋ ਜਾਂਦੀ ਤੇ ਇੱਥੇ ਉਹਨਾਂ ਦਾ ਇਹ ਦਫਨਾਉਂਦੇ ਨੇ।
ਇਹਨਾਂ ਨੂੰ ਦਫਨ ਕਰ ਦਿੰਦੇ ਨੇ। ਇੱਥੇ ਉਹਨਾਂ ਦੀਆਂ ਕਬਰਾਂ ਬਣੀਆਂ ਹੋਈਆਂ ਨੇ।
ਤੇ ਆਪਣੇ ਸਿੱਖਾਂ ਦਾ ਕੋਈ ਇੱਥੇ ਬਣਿਆ ਵੀ ਹੋਇਆ ਜੀ ਜਿੱਥੇ ਆਪਣੇ ਸਿੱਖ ਸੰਸਕਾਰ ਕਰਦੇ ਨੇ?
ਇਹ ਇੱਥੋਂ ਬਿਲਕੁਲ ਹੁਣ ਆਪਾਂ ਉੱਚੀ ਜਗ੍ਹਾ ਤੇ ਚੱਲੇ ਆ, ਇੱਥੋਂ ਬਿਲਕੁਲ ਸਾਹਮਣੇ ਹੈਗਾ ਆਪਣੇ ਸਿਵੇ ਨੇ, ਜਿੱਥੇ ਆਪਣੀ ਸੰਗਤ ਜਿਹੜੀ ਉਹ ਸੰਸਕਾਰਾ ਕਰਦੀ ਹੈ।
ਠੀਕ ਜੀ। ਹਾਂ, ਆਹ ਦੇਖੋ ਜੀ, ਥੱਲੋਂ ਹੁਣ ਤੁਹਾਨੂੰ ਦਿਖਾ ਰਹੇ ਆ, ਇਹਦੇ ਥੱਲੋਂ ਇਹ ਸਾਰਾ ਹੀ ਮਲਬਾ ਨਿਕਲ ਰਿਹਾ ਆ। ਸਾਹਮਣੇ ਇੱਟਾਂ ਦਾ ਮਲਬਾ, ਦੀਵਾਰਾਂ ਨਿਕਲ ਰਹੀਆਂ ਨੇ
ਹਾਂਜੀ, ਤੁਸੀਂ ਦੇਖੋ ਨਾ ਦੀਵਾਰ। ਹਾਂਜੀ, ਇਹ ਕਹਿੰਦੇ ਪੁਰਾਣੇ ਵੇਲਿਆਂ ਦੇ ਵਿੱਚ ਨਾ ਇਹ ਹੁੰਦਾ ਸੀਗਾ, ਇੱਕ ਸ਼ਹਿਰ ਹੁੰਦਾ ਸੀ ਜਿਹੜਾ ਨਾ ਜ਼ਲਜ਼ਲੇ ਦੇ ਨਾਲ ਗਰਕ ਹੋਇਆ ਸੀਗਾ।
ਜੀ। ਅੱਛਾ ਜੀ।
ਹਾਂਜੀ, ਭੁਚਾਲ ਆਇਆ ਸੀਗਾ।
ਅੱਛਾ, ਭੁਚਾਲ ਦੇ ਨਾਲ ਗਰਕ ਹੋਇਆ
ਹਾਂਜੀ, ਆਹ ਤੁਸੀਂ ਦੇਖੋ ਨਾ ਵਣ ਦੇ ਦਰਖਤ ਕਿੱਡੇ ਪੁਰਾਣੇ ਨੇ।
ਤੇ ਇਹਨਾਂ ਦੇ ਥੱਲੋਂ ਇੱਟਾਂ ਨਿਕਲ ਰਹੀਆਂ ਨੇ
ਹਾਂਜੀ, ਇਹ ਕਈ ਸੈਂਕੜੇ ਸਾਲ ਪੁਰਾਣੇ ਨੇ, ਕਿਉਂਕਿ ਵਣ ਦੀ ਤੇ ਪਿੱਪਲ ਦੀ, ਖਜੂਰ ਦੀ, ਫਿਰ ਉਸ ਤੋਂ ਬਾਅਦ ਕਹਿੰਦੇ ਆ ਓਲਿਵ, ਜਿਹਨੂੰ ਜ਼ੈਤੂਨ ਕਹਿੰਦੇ ਆ, ਉਹਨਾਂ ਦੀ ਉਮਰ ਕਹਿੰਦੇ ਸਭ ਤੋਂ ਜ਼ਿਆਦਾ ਹੁੰਦੀ ਹੈ ਇਹਨਾਂ ਦਰਖਤਾਂ ਦੀ।
ਹਾਂਜੀ। ਜੀ। ਹਾਂਜੀ, ਜੈਤੂਨ। ਅੱਛਾ ਜੀ। ਠੀਕ ਹੈ ਜੀ।
ਤੇ ਇਹਦਾ ਮਤਲਬ ਇਹ ਆ ਕਿ ਅਗਰ ਇਹਦੇ ਉੱਤੇ ਉੱਗੇ ਹੋਏ ਨੇ। ਆਹ ਦੇਖੋ ਜੀ, ਕਬਰਾਂ ਬਣੀਆਂ ਹੋਈਆਂ ਨੇ ਇੱਧਰ ਵੀ, ਇੱਧਰ ਵੀ।
ਇਸ ਤਰਫ ਕਬਰਾਂ ਵੀ ਨਾਲ ਹੀ ਨੇ ਜੀ ਤੇ ਉੱਪਰਲੀ ਸਾਈਡ Rai bular ਜੀ ਦੀ ਉਹ ਮਜ਼ਾਰ, ਉਹ ਸਾਡਾ ਇਤਿਹਾਸਿਕ ਇਹ ਸਥਾਨ ਨੇ, ਇਹ ਮਜ਼ਾਰ ਆ ਜਿੱਥੇ Rai bular ਜੀ ਦਾ ਜੀ ਨੂੰ ਦਫਨਾਇਆ ਗਿਆ ਸੀ।
ਇੱਥੋਂ ਸਾਹਮਣੇ ਗੁਰਦੁਆਰਾ ਜਨਮ ਸਥਾਨ,
ਇੱਥੋਂ ਇੱਥੋਂ ਆ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਰਹੇ ਨੇ ਜੋ ਇਹ ਜਨਮ ਸਥਾਨ ਨੇ। ਥੋੜਾ ਸਾਹ ਚੜ ਗਿਆ ਥੱਲੋਂ, ਬਹੁਤ ਪੌੜੀਆਂ ਚੜ੍ਹ ਕੇ ਆਏ ਆ ਤੇ ਉਹਦੇ ਲਈ ਮਾਫੀ ਜੀ।
ਉਹ ਸਾਹਮਣੇ ਗੁਰਦੁਆਰਾ ਬਾਲੀਲਾ ਸਾਹਿਬ ਹੈ,
ਉਹ ਬਾਲ ਲੀਲਾ ਸਾਹਿਬ ਸਾਹਮਣੇ ਜੀ ਤੇ ਉਹ
ਉਹ ਸਾਹਮਣੇ ਜਨਮ ਸਥਾਨ ਹੈ ਜੀ। ਉਸ ਤੋਂ ਪਿਛਲੇ ਪਾਸੇ ਗੁਰਦੁਆਰਾ ਤੰਬੂ ਸਾਹਿਬ ਹੈ ਜੀ, ਉਹ ਟੈਂਕੀ ਦੇ ਪਿੱਛੇ।
ਜੀ ਉਹ ਟਾਵਰ ਦੇ ਨਾਲ
ਹਾਂਜੀ, ਇੱਥੋਂ ਸਾਰਾ ਸ਼ਹਿਰ ਦਿਸਦਾ ਜੀ, ਉੱਚਾ ਟਿੱਬਾ ਨਾ।
ਜੀ। ਇਹ ਉੱਚਾ ਟਿੱਬਾ, ਇੱਥੋਂ ਇਹ ਪੂਰਾ ਤੁਸੀਂ ਦੇਖ ਹੀ ਸਕਦੇ ਸਾਰਾ ਸ਼ਹਿਰ ਨਨਕਾਣਾ ਸਾਹਿਬ ਜੇ ਦੇਖਣਾ ਤੇ ਇੱਥੋਂ ਆਣ ਕੇ ਦੇਖ ਸਕਦੇ ਹੋ ਤੁਸੀਂ। ਆਓ ਹੁਣ ਕੁਝ ਹਿਸਟਰੀ ਦੇ ਚਾਨਣਾ ਪਾਉਂਦੇ ਆ Rai bular ਜੀ ਦੀ।
ਕਿਉਂਕਿ Rai bular ਜੀ ਨੂੰ ਗੁਰੂ ਨਾਨਕ ਸਾਹਿਬ ਦੇ ਨਾਲ ਉਹਨਾਂ ਦਾ ਮੇਲ ਸਮੇਲ ਰਿਹਾ ਹੈ।
ਜੀ।
ਉਹਨਾਂ ਨੇ ਸਾਢੇ ਸੱਤ ਸੌ ਮੁਰੱਬਾ ਵੀ ਜ਼ਮੀਨ ਜਿਹੜੀ ਸੀ ਉਹ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਕੀਤੀ ਸੀਗੀ ਔਰ ਗੁਰੂ ਨਾਨਕ ਸਾਹਿਬ ਦੇ ਬੜੇ ਮਾਨੀ ਸਨ।
ਜੀ। ਬੇਬੇ
ਤੇ ਅੱਜ ਕੱਲ੍ਹ ਜੇ ਅਸੀਂ ਇੰਟਰਫੇਥ ਹਾਰਮਨੀ ਦੀ ਗੱਲ ਕਰ ਰਹੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਨੇ ਤੇ ਸਾਢੇ ਪੰਜ ਸੌ ਸਾਲ ਪਹਿਲਾਂ ਹੀ ਇੰਟਰਫੇਥ ਹਾਰਮਨੀ ਦੀ ਬੁਨਿਆਦ ਰੱਖ ਦਿੱਤੀ ਸੀ।
ਜੀ।
ਤੁਸੀਂ ਦੇਖੋ ਭਾਈ ਮਰਦਾਨਾ ਜੀ ਸਾਰੀ ਜ਼ਿੰਦਗੀ ਨਾਲ ਰਹੇ ਨੇ।
ਜੀ।
ਫਿਰ ਉਸ ਤੋਂ ਬਾਅਦ Rai bular ਜੀ ਨੇ, ਜਿਨ੍ਹਾਂ ਨੇ ਕੋਈ ਅੱਜ ਕੱਲ੍ਹ ਤੁਸੀਂ ਦੇਖੋ ਨਾ ਕੋਈ ਆਪਣੇ ਕੋਈ ਇੱਕ ਫੁੱਟ ਜਗ੍ਹਾ ਨਹੀਂ ਦਿੰਦਾ, ਉਹ ਤੋਂ ਲੜਾਈਆਂ ਪੜਾਈਆਂ ਹੋ ਜਾਂਦੀਆਂ ਨੇ।
ਬਿਲਕੁਲ।
ਪਰ ਉਸ ਵੇਲੇ ਸਾਢੇ ਸੱਤ ਸੌ ਮੁਰੱਬਾ
ਤੇ ਹੁਣ ਆਪਾਂ ਜੋੜੇ ਲਾ ਹੀ ਲੈਂਦੇ ਆ। ਵਧੀਆ ਜੀ।
ਸਾਢੇ ਸੱਤ ਸੌ ਮੁਰੱਬਾ ਜਿਹੜੀ ਸੀ ਉਹ ਜ਼ਮੀਨ ਜਿਹੜੀ ਸੀ ਉਹ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਕੀਤੀ।
ਜੀ
ਔਰ ਉਹਨਾਂ ਨੇ ਮਹਿਤਾ ਕਲਿਆਣ ਦਾਸ ਜੀ ਨੂੰ ਇਹ ਵੀ ਕਿਹਾ ਸੀ, ਉਹ ਸੱਚਾ ਸੌਦਾ ਕਰਕੇ ਆਏ ਵੀ ਜੇ ਤੁਹਾਡਾ ਕੋਈ ਵੀ, ਜਦੋਂ ਗੁਰੂ ਨਾਨਕ ਪਾਤਸ਼ਾਹ ਵੀਹ ਵੀਹ ਰੁਪਏ ਦਾ ਲੰਗਰ ਚਲਾ ਕੇ ਆਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਕੋਈ ਵੀ ਨੁਕਸਾਨ ਹੁੰਦਾ ਤੁਸੀਂ ਮੇਰੇ ਤੋਂ ਲੈਣਾ, ਤੁਸੀਂ ਨਾਨਕ ਨੂੰ ਕੁਛ ਨਹੀਂ ਕਹਿਣਾ।
ਜੀ, ਤੇ ਇਹ ਆ ਜੀ ਭਾਈ Rai bular ਜੀ ਦੀ ਦਰਗਾਹ ਕਹਿ ਸਕਦੇ ਆ ਆਪਾਂ, ਕਬਰ ਕਹਿ ਸਕਦੇ ਜਾਂ ਆਪਾਂ ਮਜ਼ਾਰ ਕਹਿ ਸਕਦੇ ਆ। ਤੇ ਇਹ ਸਾਰਾ ਇੱਥੋਂ ਆਪਾਂ ਦੇਖ ਸਕਦੇ ਹਾਂ ਪੂਰਾ ਨਨਕਾਣਾ ਸਾਹਿਬ ਦਿਖਦਾ। ਪਰ ਬਹੁਤ ਖੁਸ਼ੀ ਹੋਈ ਆ ਕਿ ਇਸ ਸਥਾਨ ਨੂੰ ਦੁਬਾਰਾ ਆਬਾਦ ਕੀਤਾ ਗਿਆ। ਦੱਸਿਆ ਜਾਂਦਾ ਕਿ ਪਹਿਲਾਂ ਇਸ ਸਥਾਨ ਵੀ ਇਸੇ ਤਰ੍ਹਾਂ ਦਾ ਜੀ ਕੋਈ ਸਾਂਭ ਸੰਭਾਲ, ਹਾਂਜੀ, ਸਾਂਭ ਸੰਭਾਲ ਨਹੀਂ ਸੀ ਤੇ ਇੱਥੇ ਦੇ ਗੁਰਮੁਖਾਂ ਨੇ ਇਹਦੀ ਸਾਂਭ ਸੰਭਾਲ ਕੀਤੀ।
ਕੱਚਾ ਹੀ ਸੀਗਾ।
ਤੇ ਇਹ ਭਾਈ ਸਾਹਿਬ ਜੀ ਆਪਣੇ ਇੱਥੋਂ ਨਨਕਾਣਾ ਸਾਹਿਬ ਦੇ ਰਹਿਣ ਵਾਲੇ ਨੇ ਤੇ ਇਹਨਾਂ ਦਾ ਆਪਾਂ ਬਹੁਤ ਦਿਲੋਂ ਧੰਨਵਾਦ ਆ। ਬਹੁਤ ਹਿਸਟਰੀ ਜਾਣਦੇ ਨੇ ਤੇ ਇਹਨਾਂ ਨੇ ਸਾਨੂੰ ਸਮਾਂ ਦਿੱਤਾ, ਇਹਦੇ ਲਈ ਵੀ ਆਪਾਂ ਧੰਨਵਾਦ ਕਰਦੇ ਹਾਂ। ਆਓ ਹੋਰ ਜਾਣਦੇ ਹਾਂ Rai bular ਜੀ ਦੇ।
ਇੱਧਰਲੇ ਪਾਸੇ ਨਾ ਇੱਕ ਖੂਹ ਹੈ
ਜੀ। ਇੱਧਰ ਜੀ?
ਹਾਂਜੀ, ਜੁੱਤੀ ਝਾੜੋ।
ਆਪਾਂ ਜੋੜੇ ਪਾਲੀ ਆ ਫੜਿਓ, ਕੋਈ ਤੁਸੀਂ ਰੱਖੋ ਕੈਰੀ।
ਇੱਧਰਲੇ ਪਾਸੇ ਇੱਕ ਖੂਹ ਹੈ ਜੀ, ਉਸ ਖੂਹ ਨੂੰ ਕਿਹਾ ਜਾਂਦਾ ਸੀਤਾ ਦਾ ਖੂਹ। ਉਹਦੇ ਬਾਰੇ ਕਾਫੀ ਹਿਸਟਰੀ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਪਰ ਹਾਲੇ ਤੱਕ ਕੋਈ ਪੱਕਾ ਐਵੀਡੈਂਸ ਜਿਹੜਾ ਉਹ ਸਾਹਮਣੇ ਨਹੀਂ ਆਇਆ। ਤੇ ਸਾਡੇ ਵੱਡੇ ਦੱਸਦੇ ਨੇ, ਉਹਨਾਂ ਦੇ ਵੱਡੇ ਵੀ ਦੱਸਦੇ ਨੇ, ਹੋਰ ਮੁਸਲਮਾਨ ਬਜ਼ੁਰਗਾਂ ਨਾਲ ਵੀ ਇੱਥੇ ਮਿਲੇ ਆ, ਉਹ ਵੀ ਦੱਸਦੇ ਨੇ ਕਿ ਜਿਹੜਾ ਖੂਹ ਹੈ ਇਹਨੂੰ ਸੀਤਾ ਦਾ ਖੂਹ ਕਿਹਾ ਜਾਂਦਾ ਸੀ। ਜੇ ਅਸੀਂ ਅੱਜ ਤੋਂ ਦਸ ਪੰਦਰਾਂ ਸਾਲ ਪਹਿਲੇ ਦੀ ਗੱਲ ਕਰੀਏ ਜਦੋਂ ਅਸੀਂ ਇੱਥੇ ਆਉਂਦੇ ਸੀਗੇ ਤੇ ਖੂਹ ਜਿਹੜਾ ਸੀ ਉਹ ਬੜਾ ਡੂੰਘਾ ਸੀਗਾ।
ਜੀ, ਜੀ, ਅੱਛਾ ਜੀ।
ਤੇ ਇਹ ਖੂਹ ਸੀਗਾ ਜੀ। ਤੇ ਹੁਣ ਕਿਉਂਕਿ ਉਹ ਬਾਰਿਸ਼ ਪੈਂਦੀ ਹੈ, ਮਿੱਟੀ ਰੁੜ ਕੇ ਥੱਲੇ ਨੂੰ ਚਲ ਜਾਂਦੀ ਹੈ, ਤੇ ਉਹਦੇ ਕਰਕੇ ਇਹ ਜਿਹੜਾ ਹੈ ਵਣ ਦੇ ਦਰਖਤ ਨੇ, ਤੇ ਇਹ ਬੜਾ ਡੂੰਘਾ ਹੁੰਦਾ ਸੀ।
ਅੱਛਾ, ਜਿੱਥੇ ਹੁਣ ਆ ਬੰਨ ਦੇ ਦਰਖਤ ਹੈ,
ਸਾਡੇ ਅੱਖੀਂ ਦੇਖਣ ਦੀਆਂ ਗੱਲਾਂ ਨੇ, ਪਰ ਵੱਡੇ ਦੱਸਦੇ ਨੇ ਕਿ ਇਹਨੂੰ ਸੀਤਾ ਦਾ ਖੂਹ ਮੰਨਿਆ। ਹੁਣ ਕਿਸੇ ਹਿੰਦੂ ਭਾਈਚਾਰੇ ਚੋਂ ਕਿਸੇ ਨੇ ਕੋਈ ਖੂਹ ਕਢਾਇਆ ਸੀ, ਉਹਨੂੰ ਸੀਤਾ ਦੇ ਨਾਮ ਦੇ ਨਾਲ ਜੋੜ ਦਿੱਤਾ, ਜਾਂ ਇਹਦੇ ਪਿੱਛੇ ਕੋਈ ਹੋਰ ਹਿੰਦੂ ਹਿਸਟਰੀ ਨਾਲ ਇਹਨੂੰ ਜੋੜਿਆ ਜਾਂਦਾ।
ਨਹੀਂ, ਇਹ ਹਿੰਦੂ ਹਿਸਟਰੀ, ਹਿੰਦੂ ਹਿੰਦੂ ਹਿਸਟਰੀ ਨਾਲ ਇਹ, ਅੱਛਾ, ਸੀਤਾ ਜੀ ਦਾ ਖੂਹ ਕਿਹਾ ਜਾਂਦਾ,
ਹਾਂਜੀ, ਸੀਤਾ ਜੀ ਦਾ ਖੂਹ ਕਿਹਾ ਜਾਂਦਾ।
ਠੀਕ ਜੀ। ਤੇ ਇਹ ਏਰੀਆ ਵਾਕਿਆ ਹੀ ਆ ਦੇਖ ਲਓ, ਥੱਲੇ ਰੋੜੇ ਹੀ ਰੋੜੇ ਨੇ।
ਤੇ ਹਾਂਜੀ, ਦੇਖ ਲਓ ਕਿੰਨਾ ਉੱਚੀ ਜਗ੍ਹਾ ਤੇ ਹੈ।
ਤੇ ਵਾਕਿਆ ਹੀ ਜਿਸ ਤਰ੍ਹਾਂ
ਉਹ ਥੱਲੇ ਗਰਾਊਂਡ ਲੈਵਲ ਦੇਖੋ ਕਿੰਨਾ ਨੀਵਾਂ ਹੈ।
ਬਿਲਕੁਲ।
ਤੇ ਇਸ ਤਰਫ ਸ਼੍ਰੀ ਨਨਕਾਣਾ ਸਾਹਿਬ ਦਰਸ਼ਨ ਕਰ ਰਹੇ ਹੋ ਤੇ ਆਹ ਰੋੜੇ ਦੇਖ ਸਕਦੇ ਹੋ। ਇਹ ਜਿਸ ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਕਿ ਹਜੇ ਵੀ ਥੱਲੋਂ ਨਿਕਲੀ ਆਉਂਦੇ ਨੇ ਰੋੜੇ ਜਾਂ ਇਹ ਚੀਜ਼ਾਂ ਨਿਕਲੀ ਆਉਂਦੀਆਂ ਨੇ, ਕਿਉਂਕਿ ਗਰਕ ਹੋਇਆ ਹੀ ਸ਼ਹਿਰ ਤੇ ਉਹਦੇ ਕਰਕੇ ਇਹ ਸਾਰਾ ਮਲਬਾ ਨਿਕਲ ਰਿਹਾ।
ਕਿਉਂਕਿ ਇਹ ਦੇਖੋ ਨਾ ਕਿ ਵਣ ਦਾ ਦਰਖਤ ਦੀ ਉਮਰ ਕਹਿੰਦੇ ਪੰਜ ਪੰਜ ਹਜ਼ਾਰ ਸਾਲ ਪੁਰਾਣੀ ਵੀ ਹੁੰਦੀ ਹੈ।
ਹਾਂਜੀ ਜੀ।
ਪਰ ਮੰਨ ਚਲੋ ਮੰਨ ਲਓ ਅਗਰ ਇਹ ਇਹ ਜਿਹੜੇ ਇੱਥੇ ਵਣ ਦੇ ਦਰਖਤ ਲੱਗੇ ਨੇ, ਦੇਖੋ ਕਿੱਡੀਆਂ ਕਿੱਡੀਆਂ ਇਹਨਾਂ ਦੀਆਂ ਜੜ੍ਹਾਂ ਨੇ, ਬਾਹਰ ਨੂੰ ਨਿਕਲੀਆਂ ਨੇ, ਉਹ ਮੰਨ ਲਓ ਵੀ ਪੰਜ ਸੱਤ ਸੌ ਸਾਲ ਵੀ ਪੁਰਾਣੇ ਹੋਣ ਇਹ, ਤੇ ਇਹਦਾ ਮਤਲਬ ਇਹ ਹੈ ਕਿ ਇਹ ਤੋਂ ਪਹਿਲੇ ਸ਼ਹਿਰ ਸੀ, ਇਹ ਉਹਦੇ ਉੱਤੇ ਉੱਗੇ ਹੋਏ ਨੇ।
ਜੜ੍ਹਾਂ ਹੋਈਆਂ ਨੇ ਜਿੱਥੇ। ਹਾਂਜੀ ਬਿਲਕੁਲ ਜੀ।
ਇਹ ਵਣ ਜਿਹੜੇ ਉਹਦੇ ਉੱਤੇ ਉੱਗੇ ਹੋਏ ਨੇ।
ਹੜੱਪਾ ਨੂੰ ਕਿਹਾ ਜਾਂਦਾ, ਹੜੱਪਾ ਸਿਟੀ ਹੈ ਜਿਹੜੀ ਜਾਂ ਸ਼ਹਿਰ ਆ, ਉਹ ਕਿਹਾ ਜਾਂਦਾ ਕਿ ਬਹੁਤ ਪੁਰਾਣਾ ਏਸ਼ੀਅਨ।
ਹਾਂਜੀ, ਉਹ ਪੰਜ ਹਾਂਜੀ ਪੰਜ ਹਜ਼ਾਰ ਸਾਲ ਕਹਿੰਦੇ ਪੁਰਾਣੀ ਉਹਦੀ ਤਹਿਜ਼ੀਬ ਹੈ ਤੇ ਉਹਦਾ ਕਲਚਰ ਉਹਦੇ ਨਾਲ ਫਿਰ ਇਹਨੂੰ ਜੋੜਿਆ ਜਾਂਦਾ, ਕਿਉਂਕਿ ਮੈਂ ਹੜੱਪਾ ਮਿਊਜ਼ੀਅਮ ਜਿਹੜਾ ਸੀ ਉਹ ਵਿਜ਼ਿਟ ਕੀਤਾ ਹੋਇਆ।
ਜੀ। ਜੀ।
ਉੱਥੇ ਜਿਹੜੀਆਂ ਠੀਕਰੀਆਂ ਚੁੱਕ ਕੇ ਦੇਖੀਆਂ ਨੇ,
ਹਾਂਜੀ।
ਉਹ ਉੱਦਾਂ ਦੀਆਂ ਹੀ ਸੇਮ ਠੀਕਰੀਆਂ ਜਿਹੜੀਆਂ ਨੇ ਉਹ ਇੱਥੇ ਵੀ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਆਹ ਵਾਲੀਆਂ। ਇਹ ਅਸੀਂ ਉੱਥੋਂ ਦੇਖ ਕੇ ਆਏ ਹਾਂ।
ਅੱਛਾ ਜੀ, ਠੀਕ ਜੀ।
ਤੇ ਉਹ ਇਸ ਕਰਕੇ ਇਹਨੂੰ ਜੋ ਕਈ ਰਾਈਟਰਸ ਨੇ ਵੀ, ਜਿੰਨੇ ਵੀ ਸਾਡੇ ਰਾਈਟਰਸ ਨੇ, ਉਹਨਾਂ ਨੇ ਵੀ ਇਹਦਾ ਜ਼ਿਕਰ ਕੀਤਾ ਵੀ ਨਹੀਂ, ਇਹ ਉਦੋਂ ਇੱਕ ਸਮਝੋ ਟ੍ਰੇਡ ਦਾ ਸੈਂਟਰ ਹੁੰਦਾ ਸੀਗਾ ਨਨਕਾਣਾ ਸਾਹਿਬ।
ਹਾਂਜੀ। ਠੀਕ ਜੀ।
ਇਹ ਰਾਏ Rai bular ਜੀ ਦੀ ਫੈਮਿਲੀ ਇੱਥੇ ਆਉਣ ਤੋਂ ਪਹਿਲਾਂ ਦੀ ਗੱਲ ਹੈ।
ਠੀਕ ਜੀ।
ਹਾਂਜੀ।
ਤੇ ਆਪਾਂ ਜੋ ਦੇਖਿਆ ਆਪ ਤੇ ਉਹ ਤੁਹਾਨੂੰ ਦਿਖਾਇਆ ਜੀ, ਦਰਸ਼ਨ ਕਰਵਾਏ। ਆਓ ਚੱਲਦੇ ਹਾਂ ਅੱਗੇ ਨੂੰ ਤੇ ਦੂਸਰੀ ਸਾਈਡ ਇੱਥੇ ਆਸ-ਪਾਸ ਬਹੁਤ ਕਬਰਾਂ ਨੇ, ਉਹ ਆਪਾਂ ਥੱਲੇ ਵੀ ਦੇਖ ਸਕਦੇ ਹਾਂ। ਇੱਧਰਲੀ ਸਾਈਡ ਉਹ ਵੀ ਕਬਰਸਤਾਨ ਆ ਤੇ ਇਹਦੇ ਉੱਪਰ ਵੀ ਜਿੱਥੇ ਜਗ੍ਹਾ ਲੱਭਦੀ ਆ ਤੇ ਉੱਥੇ ਇਹ ਦਫਨਾਏ ਜਾਂਦੇ ਨੇ ਜਿਹੜੇ ਮੁਸਲਿਮ ਵੀਰ ਆ। ਇਹ ਸਾਰਾ ਕਬਰਸਤਾਨ ਏਰੀਆ ਹੀ ਆ ਤੇ ਇੱਥੇ ਸਾਰੇ ਜ਼ਿਆਦਾ ਇੱਥੇ ਵਣ ਦੇ ਦਰਖਤ ਆ। ਤੇ ਇੱਧਰ Rai bular ਜੀ ਦੀ ਦਰਗਾਹ ਦੇਖ ਕੇ ਤੇ ਬਹੁਤ ਖੁਸ਼ੀ ਹੋਈ। ਉਹ Rai bular ਜੀ ਜਿਨ੍ਹਾਂ ਨੇ ਸਾਢੇ ਸੱਤ ਸੌ ਮੁਰੱਬਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਲਗਾ ਦਿੱਤੀ ਗਈ ਸੀ। ਬਹੁਤ ਹੀ ਜ਼ਿਆਦਾ ਸਕੂਨ ਮਿਲ ਰਿਹਾ ਇਹਨਾਂ ਦ- ਜਗ੍ਹਾ ਦੇ ਦਰਸ਼ਨ ਕਰਕੇ। ਆਪਾਂ ਕੱਲ੍ਹ ਰਾਤ ਨਿਕਲ ਜਾਣਾ ਸੀ, ਚਲੇ ਜਾਣਾ ਸੀ, ਪਰ ਮੇਰੇ ਇਹੀ ਕਿ ਮੈਂ ਬੜੇ ਆਰਾਮ ਨਾਲ ਇਹਨਾਂ ਜਗ੍ਹਾ ਦੇ ਦਰਸ਼ਨ ਕਰਾਂ ਜੀ। ਇਹ ਦੇਖੋ ਜੀ ਵਣ ਦੇ ਦਰਖਤ ਇੰਨੇ ਇੰਨੇ ਪੁਰਾਣੇ।
ਹੈਲੋ, ਤੇ ਸਵੇਰੇ ਤਸਵੀਰ ਕਾਹਦੀ ਭੇਜੀ?
ਤੇ ਇੱਧਰੋਂ ਹੁਣ ਤੁਹਾਨੂੰ ਪੂਰਾ ਸ਼ਹਿਰ ਦਿਖਾਉਂਦੇ ਆ ਜੀ। ਇਸ ਤਰਫ ਕਬਰਾਂ ਨੇ ਜੀ, ਉੱਪਰ ਵੀ ਕਬਰਾਂ ਬਣੀਆਂ ਹੋਈਆਂ ਤੇ ਉਹ ਮਜ਼ਾਰ।
ਹਣਾ ਇੱਧਰ ਤੇ ਆਂਡੇ ਨਹੀਂ ਖਾਦੇ ਹੈਗੇ, ਉੱਧਰੋਂ ਤਸਵੀਰਾਂ ਭੇਜ ਭੇਜ ਕੇ ਭੇਜ। ਨਹੀਂ ਤੇ ਉੱਧਰ ਨੇ ਭੇਜ ਨੀ ਤਸਵੀਰ ਏਦਾਂ ਵੀ ਮੈਂ ਇੱਧਰ ਆਂਡੇ ਖਾਦੇ।
ਇਹ ਹੈ ਜੀ ਪੂਰਾ ਸ਼ਹਿਰ। ਦੇਖੋ ਜੀ ਉੱਪਰੋਂ ਪੂਰਾ ਸ਼ਹਿਰ।
ਚੱਲ
ਕਰੋ ਦਰਸ਼ਨ ਨਨਕਾਣਾ ਸਾਹਿਬ ਦੇ ਭਾਗਾਂ ਵਾਲਿਓ।
ਕੀ ਕਰਦਾ ਗੁਰਬਾਜ਼?
Rai bular ਜੀ ਦੀ ਜਿਹੜੀ ਮੌਜੂਦਾ ਅੰਸ਼ ਵੰਸ਼ ਆ, ਉਹਨਾਂ ਨੂੰ ਵੀ ਮਿਲ ਕੇ ਆਏ ਆ, ਉਹਨਾਂ ਦਾ ਵੀ ਪੋਡਕਾਸਟ ਕੀਤਾ, ਜਰੂਰ ਤੁਸੀਂ ਉਹ ਵੀ ਦੇਖਿਓ। ਉਹਦੇ ਵਿੱਚ ਵੀ ਬਹੁਤ ਗੱਲਾਂ ਬਾਤਾਂ ਹੋਈਆਂ ਨੇ ਉਹਨਾਂ ਦੀ ਫੈਮਿਲੀ ਨਾਲ, ਜੋ ਅੱਜ ਵੀ ਮੌਜੂਦ ਆ, ਨਨਕਾਣਾ ਸਾਹਿਬ ਰਹਿੰਦੇ ਨੇ, ਤੇ ਉਹਨਾਂ ਨਾਲ ਵੀ ਬਹੁਤ ਵਾਰਤਾਲਾਪ ਹੋਈ ਤੇ ਬਹੁਤ ਆਪਾਂ ਉਹਨਾਂ ਨੂੰ ਸਵਾਲ ਕੀਤੇ, ਬਹੁਤ ਕੁਝ ਜਾਣਨ ਨੂੰ ਮਿਲਿਆ ਨਵਾਂ ਉਹਨਾਂ ਦੇ ਕੋਲੋਂ। ਜਰੂਰ ਉਹ ਵੀ ਸੁਣਿਓ ਜੀ। ਤੇ ਇਹ ਭਾਈ ਸਾਹਿਬ ਜੀ ਨੇ ਆਪਣੇ ਨਾਲ, ਇੱਧਰ ਸਾਹਿਬ ਹੁਣੇ ਫੋਟੋਆਂ ਖਿੱਚਣ ਆਏ ਉੱਚੀ ਜਗ੍ਹਾ ਤੇ। ਤੇ ਇਦਾਂ ਲੋਕਲਸ ਨੂੰ ਮਿਲ ਕੇ, ਉਹਨਾਂ ਤੋਂ ਥੋੜਾ ਸਵਾਲ ਜਵਾਬ ਕਰਕੇ ਤੇ ਪਤਾ ਲੱਗਦਾ ਕਿ ਉਹ ਕਿੰਨਾ ਕੁ ਸਾਡੇ ਬਾਰੇ ਜਾਣਦੇ ਨੇ, ਕਿੰਨਾ ਕੁ ਸਾਡੀ ਹਿਸਟਰੀ ਬਾਰੇ ਜਾਣਦੇ ਨੇ, ਕੀ ਨੌਲੇਜ ਰੱਖਦੇ ਨੇ।
ਹਾਂਜੀ,
ਉਹ ਥੱਲੇ ਬਜ਼ੁਰਗ ਬੈਠੇ ਆ, ਆਪਾਂ ਉਹਨਾਂ ਨਾਲ ਵੀ ਥੋੜੀ ਜਿਹੀ ਗੱਲਬਾਤ ਕਰਾਂਗੇ ਜਾਂਦੇ ਜਾਂਦੇ, ਉਹਨਾਂ ਤੋਂ ਵੀ ਦੋ ਸਵਾਲ ਪੁੱਛਾਂਗੇ ਕਿ ਉਹ ਸਿੱਖਾਂ ਸਰਦਾਰਾਂ ਬਾਰੇ ਕੀ ਜਾਣਦੇ ਆ, ਨਨਕਾਣਾ ਸਾਹਿਬ ਦੇ ਬਾਰੇ ਕੀ ਜਾਣਦੇ ਆ, Rai bular ਜੀ ਬਾਰੇ ਕੀ ਜਾਣਦੇ ਆ। ਆਓ ਚੱਲਦੇ ਆ। ਤੇ ਬਹੁਤ ਸੋਹਣਾ ਪਾਰਕ ਬਣਾਇਆ, ਤੁਸੀਂ ਉੱਪਰੋਂ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਇਹ ਪਾਰਕ ਬਣਾਇਆ ਹੋਇਆ। ਇੱਥੇ ਬਜ਼ੁਰਗ ਆਉਂਦੇ ਆ, ਬਹਿੰਦੇ ਨੇ। ਉੱਪਰ ਇਹ ਦਰ ਉਹ ਮਜ਼ਾਰ ਆ Rai bular ਜੀ ਦੀ। ਆਓ ਚੱਲਦੇ ਆ ਹੁਣ ਬਜ਼ੁਰਗਾਂ ਦੇ ਕੋਲ।
ਆਏ ਨੇ, ਕਹਿੰਦੇ ਸਰਦਾਰ ਸਾਹਿਬ ਨਾਲ ਫੋਟੋ ਲੈ ਲਈਏ।
ਭਾਈ ਸਾਹਿਬ ਹੁਣ ਇੱਥੇ ਸਰਦਾਰ ਬੰਦੇ ਨੂੰ ਸੈਲੀਬ੍ਰਿਟੀ ਸਮਝਿਆ ਜਾਂਦਾ, ਚਾਹੇ ਉਹ ਕੋਈ ਵੀ ਆ।
ਇਹ ਫੋਟੋ ਹੀ ਲੈ ਲਈ ਸਰਦਾਰ ਸਾਹਿਬ ਨਾਲ।
ਜ਼ਰੂਰ ਜੀ ਜ਼ਰੂਰ,
ਕੋਈ ਗੱਲ ਨਹੀਂ, ਜ਼ਰੂਰ।
ਮੈਂ ਮੈਂ ਤਾਂ ਤੁਹਾਨੂੰ ਤੰਗ ਕੀਤਾ।
ਮਾਸ਼ਾਅੱਲਾ ਮਾਸ਼ਾਅੱਲਾ।
ਲੈ ਯਾਰ, ਜਲਦੀ ਆਇਆ।
ਨਹੀਂ ਨਹੀਂ ਜੀ, ਆਓ ਜੀ, ਆਓ ਆਓ, ਆ ਜਾਓ। ਤੇ ਬਹੁਤ ਇਹ ਪਿਆਰ ਕਰਦੇ ਆ ਯਾਰ। ਇੱਕ ਸਾਡੇ 'ਚ ਨਾ ਇੱਕ ਇਹ ਦੱਸਿਆ ਗਿਆ ਕਿ ਪਾਕਿਸਤਾਨ ਏਦਾਂ, ਪਾਕਿਸਤਾਨ ਉੱਦਾਂ, ਪਰ ਜਦੋਂ ਤੁਸੀਂ ਇੱਥੇ ਆ ਕੇ ਦੇਖਦੇ ਹੋ ਨਾ, ਇਹ ਬਹੁਤ ਸੇਫ ਕੰਟਰੀ ਆ, ਮਤਲਬ ਸਰਦਾਰਾਂ ਦੇ ਲਈ ਤਾਂ ਬਹੁਤ ਸੇਫ ਆ, ਬਹੁਤ ਪਿਆਰ ਕਰਦੇ ਆ। ਕਿਤੇ ਵੀ ਜਾਈਏ, ਹਰ ਜਗ੍ਹਾ ਇਹ ਚਾਹ ਪਾਣੀ ਪੁੱਛਦੇ ਆ, ਹਰ ਜਗ੍ਹਾ ਘੇਰ ਕੇ ਫੋਟੋਆਂ ਕਰਵਾਉਂਦੇ ਆ ਤੇ ਬਹੁਤ ਪਿਆਰ ਕਰਦੇ ਆ।
ਇਹ ਜਿਹੜੇ ਵੀ ਵਲੋਗਰ ਆਉਂਦੇ ਨਾ, ਉਹ ਸਾਰੇ ਇਹੀ ਕਹਿੰਦੇ ਆ ਪਾਕਿਸਤਾਨ ਆਣ ਕੇ ਤੇ ਪਾਕਿਸਤਾਨ ਵਾਕਈ ਸੇਫ ਹੈਗਾ। ਇਹ ਸਿਰਫ ਲੋਕੀ ਆਪਣੀ ਹਕੂਮਤ ਜਿਹੜੀ ਹੈ ਨਾ, ਸਰਕਾਰ ਆਪਣੀ, ਉਹ ਸਿਰਫ ਉਹ ਆਪਣੇ ਮਾਮਲਾ ਕਰਦੀ
ਨਾਲੇ ਆਪਾਂ ਪੰਜਾਬੀ ਆ।
ਹਾਂ ਬਿਲਕੁਲ, ਆਪਾਂ ਪੰਜਾਬੀ ਹਾਂ,
ਖਰਾਬ।
ਆਪਾਂ ਹਿੰਦੁਸਤਾਨੀ
ਪੰਜਾਬੀ ਪੰਜਾਬੀ ਹੁੰਦੇ ਫਿਰ ਨਹੀਂ
ਆਏ ਹਾਏ
ਪਾਕਿਸਤਾਨੀ ਬਾਅਦ ਚ, ਪੰਜਾਬੀ ਪਹਿਲੇ ਆ।
ਪੰਜਾਬੀ ਆਪਾਂ।
ਪਹਿਲੇ ਪੰਜਾਬੀ।
ਭਾਈ,
ਇਹ ਪੰਜਾਬੀ ਟਰੈਵਲ ਕਪਲ ਵੇਖਿਆ ਸੀ,
ਆਪਾਂ ਪਹਿਲੇ ਪੰਜਾਬੀ ਸਾਰੇ।
ਬਿਲਕੁਲ।
ਆਏ ਹਾਏ।
ਪੰਜਾਬੀ ਟਰੈਵਲ ਕਪਲ ਇੱਕ ਵਲੋਗਰ ਹੈਗੇ ਨੇ, ਉਹ ਵੀ ਆਏ ਸੀ, ਪਾਕਿਸਤਾਨ ਆਏ ਹੋਏ ਨੇ, ਉਹ ਵੀ ਮਿਲੇ ਨੇ ਤੇ ਉਹ ਵੀ ਇਸ ਚੀਜ਼ ਦੀ ਕਹਿੰਦੇ ਨੇ ਭਾਈ ਪਾਕਿਸਤਾਨ ਆਣ ਕੇ ਬਹੁਤ ਅੱਛਾ ਲੱਗਦਾ, ਹਰ ਬੰਦਾ ਮਿਲਦਾ, ਹਰ ਬੰਦਾ ਪਿਆਰ ਕਰਦਾ।
ਹਾਂਜੀ ਹਾਂਜੀ, ਮੈਂ ਦੇਖਿਆ। ਸਹੀ ਗੱਲ ਹੈ ਜੀ।
ਮੈਂ ਤੁਰਾ ਆਪਣਾ ਮੇਲਾ ਆਇਆ ਸੀ ਜਦੋਂ ਬਾਬਾ ਗੁਰੂ ਨਾਨਕ ਦਾ, ਉਦੋਂ ਵੀ ਮਤਲਬ ਗਏ ਆ ਤੇ ਵੇਖਿਆ ਬੜੇ ਸਰਦਾਰ ਸਾਹਿਬ।
ਜਾਂਦੇ ਹੋ ਤੁਸੀਂ ਨਨਕਾਣਾ ਸਾਹਿਬ?
ਨਨਕਾਣਾ ਤਾਂ ਪਤਾ ਇੱਥੇ ਘਰ ਆ ਸਾਰਾ ਸਾਹਮਣੇ ਹੈਗਾ।
ਅੱਛਾ ਠੀਕ ਹੈ, ਗੁਰਦੁਆਰਾ ਸਾਹਿਬ ਜਾਂਦੇ ਹੋ ਤੁਸੀਂ ਸਾਰੇ?
ਅਸੀਂ ਬਚਪਨ ਇੱਥੇ ਸਾਡੀ ਪੈ- ਹਾਂ, ਜਾਂਦੇ, ਸਾਰੇ ਜਾਂਦੇ, ਸਾਰੀ ਫੈਮਿਲੀ ਜਾਂਦੇ ਸਾਡੀ,
ਸਾਡੇ ਫੈਮਿਲੀਜ਼ ਵਗੈਰਾ ਜਾਂਦੇ ਨੇ? ਇਹ ਦੇਖ ਲਓ ਜੀ, ਮੁਸਲਿਮ ਵੀਰ ਆ ਤੇ ਦੇਖ ਲਓ ਸਾਰੇ ਨਨਕਾਣਾ ਸਾਹਿਬ ਨਾਲ ਜੁੜੇ ਹੋਏ ਆ, ਗੁਰੂ ਨਾਨਕ ਜੀ ਨਾਲ ਜੁੜੇ ਹੋਏ ਆ ਇਹ ਲੋਕ।
ਸਾਡੀ ਪੂਰੀ ਫੈਮਿਲੀ ਜਾਂਦੀ ਆ ਜਦੋਂ ਮੇਲਾ ਵਗੈਰਾ।
ਬਹੁਤ ਵਧੀਆ ਲੱਗਾ ਜੀ। ਤੇ ਕਰਵਾਓ ਫੋਟੋ ਜੀ, ਆਓ ਜੀ,
ਹਾਂਜੀ, ਫੋਟੋ ਚਾਹ ਚਾਹ ਤੇ
ਲੈ ਲਈਏ ਇਸ ਤਰ੍ਹਾਂ ਸੈਲਫੀ ਫੜ ਲਈ ਬਸ।
ਸਾਡੇ ਕੋਲ ਮੇਰੀ ਸਿੱਧਾ ਚਾਹ ਦੇ ਫੋਟੋ ਪਾਣੀ।
ਆ ਜਾਓ ਜੀ, ਆ
ਤੇਰੀ ਖਿੱਚ।
ਹਾਂ, ਮੇਰੀ ਠੀਕ ਹੈ।
ਜਾਓ, ਆ ਜਾਓ ਭਾਜੀ ਇੱਧਰ ਆ, ਫੜ ਲਿਓ ਇੱਧਰ।
ਆ ਗਿਆ, ਆ ਗਿਆ।
ਤੇ ਹੁਣ ਆਪਾਂ ਇਹ ਵੀ Rai bular ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਨੇ ਜਫਰ ਭੱਟੀ ਜੀ, ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਸਾਨੂੰ। ਤੇ ਇਹ ਆ ਜੀ ਇਹਨਾਂ ਦੀ ਜਿਹੜੀ ਹਵੇਲੀ ਪਿੰਡ ਦੇ ਵਿੱਚ। ਤੇ
ਇਹ ਸਨ ਉੱਨੀ ਸੌ ਇੱਕੀ ਬਣਾਇਆ ਸੀ, ਲੇਕਿਨ ਦੁਬਾਰਾ ਇਹਨੂੰ ਮਤਲਬ ਕਾਫੀ ਹੋ ਗਿਆ ਸੀ ਪੁਰਾਣਾ। ਉਹ ਇੰਡੀਆ ਤੋਂ ਵੀ ਦੋਸਤ ਆਉਂਦੇ ਸੀ ਤਾਂ ਉਹ ਕਿ ਰਾਜ ਸਾਹਿਬ, ਅਸੀਂ ਤੁਹਾਨੂੰ ਫੰਡ ਦੇ ਦਈਏ, ਇਹਨੂੰ ਰਿਪੇਅਰ ਕਰ।
ਠੀਕ ਜੀ।
ਮੈਂ ਕਿਹਾ ਨਹੀਂ, ਉਹ ਰਿਪੇਅਰ ਤਾਂ ਨਹੀਂ, ਨਵਾਂ ਹੀ ਬਣਾਵਾਂਗੇ। ਮਤਲਬ ਡਿਜ਼ਾਈਨ ਇਹੋ ਸੀ ਸਨ ਉੱਨੀ।
ਅੱਛਾ, ਪੁਰਾਣਾ ਡਿਜ਼ਾਈਨ ਦੂਜਾ ਹੀ
ਹਾਂਜੀ, ਤੇ ਇਹ ਫਿਰ ਨਵਾਂ ਬਣਾਇਆ ਜੀ। ਹਾਂਜੀ, ਡੇਰਾ ਸਾਡਾ ਜੀ।
ਜੀ।
ਤੇ ਇਹ ਸਾਰੇ ਮਤਲਬ ਮਕਾਨ ਦੁਬਾਰਾ ਹੀ ਮਤਲਬ ਸਾਰੇ ਬਣੇ ਨੇ, ਮਤਲਬ ਸੌ ਸਾਲ ਹੋ ਗਿਆ ਨਾ ਜੀ। ਹਾਂਜੀ, ਸੌ ਸਾਲ ਹੋ ਗਿਆ। ਮਸਜਿਦ ਵੀ ਦੁਬਾਰਾ ਸ਼ਹੀਦ ਕਰਕੇ ਦੁਬਾਰਾ ਬਣਾਈ। ਹਾਂਜੀ, ਤੇ ਹਾਂਜੀ,
ਠੀਕ। ਤੇ ਇਹ ਆਪਾਂ ਇਹਨਾਂ ਦੇ ਪਿੰਡ ਆ ਜੀ, ਜਿੱਥੇ ਉਹਨਾਂ ਦੀ ਅੰਸ਼ ਵੰਸ਼ ਰਹਿੰਦੀ ਆ। ਤੇ ਕੁਛ ਹਜੇ ਤੱਕ ਵੀ ਇਹਨਾਂ ਨੇ ਉਸ ਹਵੇਲੀ, ਪੁਰਾਣੇ ਟਾਈਪ ਦੀ ਹਵੇਲੀਆਂ ਜੋ ਉਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਦੇਖ ਲਓ, ਇਹਨਾਂ ਦੇ ਪਿੰਡਾਂ ਦੇ ਵਿੱਚ ਆਮ ਹੀ ਕੱਚੇ ਘਰ ਮਿਲ ਜਾਂਦੇ ਆ। ਹਾਂ, ਤੇ ਮਿੱਟੀ ਦੀ ਚਿਣਾਈ ਆ, ਗਾਰੇ ਦੀ ਚਿਣਾਈ ਦੇ ਨਾਲ ਇਹ ਬਣੇ ਹੋਏ ਨੇ ਜੀ।
ਇਹ ਜਨਾਬ ਕੁਝ ਆਸਾਰ ਹਨ ਪੁਰਾਣੀਆਂ ਹਵੇਲੀਆਂ ਦੇ ਜੀ।
ਇਹ ਪੁਰਾਣੀ ਹਵੇਲੀ ਦੇ ਆਸਾਰ ਬਚੇ ਹੋਏ ਨੇ।
ਹਾਂਜੀ, ਇਹ ਸਾਰੇ ਉੱਨੀ ਸੌ ਇੱਕੀ ਦੀਆਂ ਤਮੀਰ ਹੋਈਆਂ ਨੇ।
ਉੱਨੀ ਸੌ ਇੱਕੀ ਦੀਆਂ।
ਹਾਂਜੀ, ਉੱਨੀ ਸੌ ਇੱਕੀ ਦੀਆਂ।
ਠੀਕ ਜੀ। ਦੇਖ ਲਓ, ਇਹਨਾਂ ਨੇ ਇਹਨਾਂ ਨੂੰ ਵੀ ਸਾਂਭ ਕੇ ਰੱਖਿਆ ਹੋਇਆ। ਆਪ ਹੀ ਡਿੱਗੀ ਆ ਇਮਾਰਤ ਤੇ ਉੱਦਾਂ ਹੀ ਆ। ਦੂਸਰੀ ਸਾਈਡ ਇਹਨਾਂ ਨੇ ਆਪਣੀ ਨਵੀਂ ਹਵੇਲੀ ਬਣਾ ਲਈ ਆ, ਪਰ ਇਹਨੂੰ ਨਹੀਂ ਛੇੜਿਆ। ਉੱਨੀ ਸੌ ਇੱਕੀ ਦੀ ਇਹ ਇੱਦਾਂ ਹੀ ਆ। ਤੇ ਇਹ, ਇਹ ਤੁਸੀਂ ਦੇਖ ਸਕਦੇ ਹੋ, ਉਸੇ ਤਰ੍ਹਾਂ ਪੁਰਾਣੇ ਸਟਾਈਲ ਦੇ ਵਿੱਚ ਇਹ ਹਵੇਲੀਆਂ ਅੱਜ ਵੀ ਤੁਹਾਨੂੰ ਪਾਕਿਸਤਾਨ ਦੇ ਵਿੱਚ ਮਿਲ ਜਾਣਗੀਆਂ ਦੇਖਣ ਨੂੰ। ਤੇ ਇਹੀ ਸਾਡਾ ਇਤਿਹਾਸ ਹੈ ਜੀ, Rai bular ਜੀ ਨਾਲ ਜੁੜਿਆ ਹੋਇਆ ਇਤਿਹਾਸ ਹੈ ਸਾਰਾ, ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਆਪਾਂ ਤੁਹਾਨੂੰ ਫਰੰਟ ਤੋਂ ਦਿਖਾਵਾਂਗੇ, ਕਿਉਂਕਿ ਸਮਾਂ ਹੌਲੀ ਹੌਲੀ ਇਹਨਾਂ ਨੂੰ ਢਹਿ ਢੇਰੀ ਕਰ ਰਿਹਾ। ਤੇ ਹਵੇਲੀ ਦੇ ਵਿੱਚ ਹੁਣ ਜਿੱਦਾਂ ਉਹ ਰਿਹਾਇਸ਼ ਹੋ ਗਈ ਆ ਸਾਹਮਣੇ, ਤੇ ਬਾਕੀ ਇੱਦਾਂ ਇਹਨਾਂ ਨਾਲ ਚਾਰ ਦੀਵਾਰੀ ਸਾਂਭ ਕੇ ਰੱਖੀ ਹੋਈ ਹੈ।
ਪੁਰਾਣੀ ਹਵੇਲੀ ਸੀ, ਬਹੁਤ ਵੱਡੀ ਹੈ ਜੀ।
ਤੇ ਆਹ ਨੀਹਾਂ ਉੱਦਾਂ ਹੀ ਤੁਹਾਨੂੰ ਲੱਭ ਜਾਣਗੀਆਂ, ਮਿਲ ਜਾਣਗੀਆਂ। ਤੇ ਬਹੁਤ ਸਕੂਨ ਮਿਲਦਾ ਜਦੋਂ ਆਪਾਂ ਇਹ ਆਪਣਾ ਇਤਿਹਾਸ ਦੇਖਦੇ ਹਾਂ, ਆਪਣੇ ਨਾਲ ਜੁੜਿਆ ਹੋਇਆ ਇਤਿਹਾਸ ਦੇਖਦੇ ਹਾਂ, ਇਹ ਹਿਸਟਰੀ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ,
ਪਿੰਡ ਪਿੰਡ ਜਾਂਦੇ ਹਾਂ ਇਹਨਾਂ ਦੇ ਕੋਲ ਜੋ ਅੱਜ ਵੀ ਮੌਜੂਦ ਨੇ।
ਹੈ ਜੀ। ਲਾਈ ਜੀ।
ਹੁਣ ਆਪਾਂ ਆਏ ਹਾਂ Rai bular ਜੀ ਦੀ ਹਵੇਲੀ ਦੇਖਣ, ਜੋ ਅੱਜ ਵੀ ਮੌਜੂਦ ਆ ਉਸੇ ਹਾਲਾਤ ਦੇ ਵਿੱਚ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ। ਤੇ ਇਹ ਪਿੰਡ ਆ, ਤੇ ਇਹਨਾਂ ਇੱਥੇ ਦੇਖ ਸਕਦੇ ਹੋ ਤੁਸੀਂ ਅੱਜ ਵੀ ਕੱਚੇ ਘਰ ਨੇ, ਕੱਚੇ ਢਾਰੇ ਨੇ। ਤੇ ਇਹ ਮਤਲਬ ਜਦੋਂ ਆਈਏ ਨਾ, ਪੁਰਾਣਾ ਪੰਜਾਬ ਹੀ ਚੇਤੇ ਆ ਜਾਂਦਾ, ਪੁਰਾਣਾ ਪੰਜਾਬ ਹੀ ਜਿਸ ਜਿ ਕੀ ਹਾਲ, ਠੀਕ ਠਾਕ ਹੋ?
ਹਾਂਜੀ।
ਕੀ ਨਾਮ ਆ?
ਮੁਹੰਮਦ ਰਹਿਮਾਨ।
ਵਾਹ ਜੀ ਵਾਹ, ਠੀਕ ਠਾਕ ਹੋ? ਚਲੋ ਬਹੁਤ। ਤੇ ਇਹ ਬਹੁਤ ਪਿਆਰ ਦਿੰਦੇ ਨੇ। ਤੇ ਤੁਸੀਂ ਦੇਖ ਲਓ ਕਿ ਇਸ ਤਰ੍ਹਾਂ ਦੀ ਦੁਕਾਨਾਂ ਆਪਣੇ ਪੰਜਾਬ ਦੇ ਵਿੱਚ ਕਿਹੜੇ ਸਮੇਂ ਤੇ ਹੋਇਆ ਕਰਦੀਆਂ ਸਨ, ਜੋ ਅੱਜ ਇੱਥੇ ਆ। ਹਾਂਜੀ, ਤੇ ਇਹ ਹੈ ਜੀ ਹਵੇਲੀ, ਉਹ ਇਹ ਹੈ ਜੀ ਉਹ ਹਵੇਲੀ ਜੋ ਅੱਜ ਵੀ ਮੌਜੂਦ ਆ। ਤੇ ਅੰਦਰ ਚੱਲਦੇ ਆ, ਉਹ ਚਾਬੀਆਂ ਲੈਣ ਗਏ ਹੋਏ ਆ, ਇਹਨਾਂ ਨੂੰ ਲੋਕ ਲਾਇਆ ਹੁੰਦਾ ਕਿ ਅੰਦਰ ਜਾ ਕੇ ਕੋਈ ਖਰਾਬੀ ਨਾ ਕਰੇ, ਤੇ ਆਉਂਦੇ ਆ ਤੇ ਫਿਰ ਜਾਂਦੇ ਆ। ਹਾਂਜੀ ਭਾਈ ਸਾਹਿਬ, ਕੀ ਕਹਿ ਰਹੇ ਹੋ?
ਖੁਸ਼ੀ।
ਇੱਧਰ ਕੀ ਆ?
ਇੱਧਰ ਵੀ ਬਣਾ ਲੈ।
ਇੱਧਰ ਵੀ ਬਣਾ ਲੈਂਦੇ, ਤੇਰੀ ਬਣਾ ਲੈਂਦੇ ਜੇ।
ਆਓ ਲੈ ਨੋਟ ਕਰੋ ਕੈਪਸ਼ਨ।
ਕੀ ਲਿਖਿਆ ਜੀ?
ਸੁਥਰਾ ਪੰਜਾਬ, ਗਲੀ ਨੰਬਰ ਪੰਜ, ਸੁਥਰਾ ਪੰਜਾਬ।
ਅੱਛਾ, ਸੁਥਰਾ ਪੰਜਾਬ, ਗਲੀ ਨੰਬਰ ਪੰਜ। ਵਾਹ ਜੀ ਵਾਹ। ਤੇ ਆਹ ਦੇਖ ਲਓ ਕੱਚੇ ਢਾਰਿਆਂ ਵਾਲੇ ਘਰ ਅੱਜ ਵੀ ਮੌਜੂਦ ਆ, ਇੱਦਾਂ ਹੀ ਰਹਿ ਰਹੇ ਆ ਤੇ ਬਹੁਤ ਵਧੀਆ ਲਾਈਫ ਆ ਪਿੰਡ ਵਾਲਿਆਂ ਦੀ ਬਈ। ਹੈਂ, ਕਿੱਦਾਂ ਫਿਰ? ਆ ਜਾਓ ਫਿਰ, ਹੱਥ ਮਿਲਾ ਲਓ ਮੇਰੇ ਨਾਲ। ਕੀ ਨਾਮ ਆ ਤੇਰਾ?
ਅਹਿਮਦ ਹਸਨ।
ਕੀ ਨਾਮ ਆ
ਨਿਆਣਾ ਦੇ।
ਤੇਰਾ?
ਇਸ ਵਾਈ।
ਵਾਹ ਵਾਹ, ਕਿੱਡੇ ਪਿਆਰੇ ਹੋ ਤੁਸੀਂ। ਤੇਰਾ ਕੀ? ਤੇਰਾ ਤੇ ਪੁੱਛ ਹੀ ਲਿਆ ਮੈਂ।
ਆਹੋ, ਤੂੰ ਤਾਂ ਪੁੱਛ। ਕਿੱਥੋਂ ਆਏ, ਕਿੱਥੇ ਗਏ?
ਮੈਂ ਪੰਜਾਬ ਤੋਂ ਆਇਆ, ਇੰਡੀਆ ਤੋਂ ਆਇਆ। ਹੂੰ ਓ ਵਾਹ, welcome ਕਰਦੇ ਆ ਦੇਖ ਲਾ ਛੋਟੇ ਛੋਟੇ ਨਿਆਣੇ ਵੀ, ਕਿਆ ਬਾਤ ਹੈ।
Welcome.
ਇਹ ਆ ਪਾਕਿਸਤਾਨ ਦੇ ਗਲੀਆਂ ਦੀ ਰੌਣਕ। ਕੀ ਖਾਂਦੇ ਆ ਜੀ?
ਖੇਡਦੇ ਆ।
ਪਾਪੜ ਖਾਂਦੇ ਆ। ਆਹ ਕੀ ਭੰਬੀਰੀ ਚਲਾਈ ਜਾਂਦਾ ਤੂੰ ਹੈਂ?
ਇਹ ਆ ਜਿਹੜੀ ਦੁਕਾਨ ਆਉਂਦੇ ਆ, ਕਾਨ ਹੁੰਦੇ ਕਿੰਦੇ ਕੋਲ ਆਉਂਦੀ ਹੈ।
ਚਲੋ ਭੰਗੜਾ ਤਾਂ ਪਾ ਕੇ ਦਿਖਾ ਦਿਓ ਮਾੜਾ ਜਿਹਾ ਫਿਰ। ਵਾਹ ਵਾਹ, ਆਹ ਆਹ ਰੌਣਕਾਂ ਕਿਤੇ ਲੱਭਣੀਆਂ? ਕਿਤੇ ਨਹੀਂ ਲੱਭਣੀਆਂ, ਇੱਥੇ ਹੀ ਆਏ ਰੌਣਕਾਂ। ਵਾਹ ਜੀ ਵਾਹ। ਦੇਖ ਲਓ ਪਾਕਿਸਤਾਨ ਦੇ ਕੱਚੇ ਘਰ, ਸੱਚੇ ਲੋਕ, ਬੱਚੇ ਦੇਖ ਲਓ ਗਲੀਆਂ ਦੇ ਵਿੱਚ ਕਿੰਨੇ ਕਿੰਨੇ ਬੱਚੇ ਲੱਭਦੇ, ਆਪਣੇ ਬੱਚੇ ਨਹੀਂ ਲੱਭਦੇ। ਚਲੋ ਬਸ ਕਰੋ, ਓਕੇ ਆ ਜਾਓ। ਆਪਣੇ ਪੰਜਾਬ ਦੇ ਵਿੱਚ ਗਲੀਆਂ ਦੇ ਵਿੱਚ ਇਦਾਂ ਬੱਚੇ ਖੇਡਦੇ ਨਹੀਂ, ਇੱਥੇ ਦੇਖ ਲਓ ਕਿੱਦਾਂ ਪਾਕਿਸਤਾਨ ਪਿੰਡਾਂ ਦੇ ਵਿੱਚ ਇਦਾਂ ਬੱਚੇ ਖੇਡਦੇ ਆ। ਇਹ ਇੱਧਰਲੀ ਸਾਈਡ ਹਵੇਲੀ ਆ ਤੇ ਇਹ Rai bular ਜੀ ਦੇ ਅੰਸ਼ ਪੰਚ ਦੀ ਆ। ਤੇ ਤੁਸੀਂ ਜੋ ਦੇਖ ਰਹੇ ਹੋ ਇਹਨੂੰ ਵੇਖਣ ਆਏ ਸੀ ਆਪਾਂ ਅੱਜ। ਤੇ ਦੇਖ ਲਓ ਕਿਸ ਤਰ੍ਹਾਂ ਅੱਜ ਦੇ ਟਾਈਮ 'ਚ ਵੀ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਆ ਸਾਰੀ ਆ ਬੂਹੇ ਬਾਰੀਆਂ ਸਾਰਾ ਤੁਸੀਂ ਦੇਖ ਰਹੇ, ਸਾਰਾ ਪੁਰਾਣਾ ਹੀ ਸਟਰਕਚਰ ਇਦਾਂ ਹੀ ਖੜਾ ਤੇ ਇਦਾਂ ਇਹਨੂੰ ਸਾਂਭ ਸੰਭਾਲ ਕੇ ਰੱਖਿਆ ਹੋਇਆ। ਤੇ ਇੱਧਰ ਕੱਚੇ ਢਾਰੇ ਆ, ਕੱਚੇ ਢਾਰਿਆਂ ਦੇ ਘਰ ਅੱਜ ਵੀ ਮੌਜੂਦ ਆ ਪਾਕਿਸਤਾਨ ਦੇ ਵਿੱਚ। ਤੇ ਇਹ ਇਹ ਭਾਈ ਸਾਹਿਬ ਉਹਨਾਂ ਦੇ ਅੰਸ਼ ਪੰਚ ਦੇ ਵਿੱਚੋਂ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ, ਇਹਨਾਂ ਨੇ ਸਮਾਂ ਕੱਢ ਕੇ ਸਾਡੇ ਨਾਲ ਆਏ।